ਬਿਲਕੁਲ, ਤੁਹਾਡੇ ਸੂਬਾ ਪ੍ਰਧਾਨ ਨੇ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੇ ਸਰਬਜੀਤ ਸਿੰਘ ਪੰਧੇ ਸਰਬਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਕਾਫੀ ਕੁਝ ਸੁਣਾਇਆ ਕਿ ਜੇ ਗਲਤੀ ਵੀ ਹੋ ਗਈ ਤਾਂ ਬੇਨਤੀ ਕਰ ਲਓ।
ਜਦੋਂ ਅਸੀਂ ਵੀਹ ਵੀਹ ਇੱਕੀ ਦਾ ਅੰਦੋਲਨ ਜਿਹੜਾ ਜਿੱਤਿਆ ਹੈਗਾ, ਉਸ ਅੰਦੋਲਨ ਨਾਲੋਂ ਦਸ ਗੁਣਾ ਵੱਧ ਤਾਕਤ ਦੀ ਲੋੜ ਆ, ਤਾਕਤ ਨੂੰ ਇਕੱਠੀ ਕਰਨ ਦੀ ਲੋੜ ਆ, ਤਾਕਤ ਨੂੰ ਖੰਡਿਆਉਣ ਦੀ, ਖੰਡਿਆ ਕੇ ਇਹਨਾਂ ਕੰਮ ਨੇ ਨਹੀਂ ਚੱਲਣਾ।
ਕਿ ਦਸ ਮਾਰਚ ਨੂੰ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਵੱਡੇ ਪ੍ਰਦਰਸ਼ਨ ਹੋਣੇ ਜੀ, ਪੂਰੇ ਦੇਸ਼ ਦੀਆਂ ਰੇਲਾਂ ਜਾਮ ਹੋਣਗੀਆਂ, ਉਹ ਤੁਸੀਂ ਵੀ ਕਰਨੀ ਆ, ਕੀ ਪਲੈਨਿੰਗ ਆ ਤੁਹਾਡੀ? Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਲਗਾਤਾਰ ਜਿਹੜਾ ਪ੍ਰਦਰਸ਼ਨ ਆ ਉਹ ਕਿਸਾਨਾਂ ਦਾ ਲਗਾਤਾਰ ਚੱਲ ਰਿਹਾ ਅਤੇ ਐਸਕੇਐਮ ਵੱਲੋਂ ਲਗਾਤਾਰ ਕਾਲਸ ਦਿੱਤੀਆਂ ਜਾ ਰਹੀਆਂ ਨੇ ਕਿ ਅਸੀਂ ਇਸ ਦਿਨ ਪ੍ਰਦਰਸ਼ਨ ਕਰਾਂਗੇ। ਅਤੇ ਜੇ ਗੱਲਬਾਤ ਕਰੀਏ, ਸਰਬਣ ਸਿੰਘ ਪੰਧੇਰ ਨੇ ਕਾਲ ਦਿੱਤੀ ਸੀ, ਜਗਜੀਤ ਸਿੰਘ ਡੱਲੇਵਾਲ ਨੇ ਕਾਲ ਦਿੱਤੀ ਸੀ ਕਿ ਦਸ ਤਰੀਕ ਨੂੰ, ਜਾਣੀ ਕਿ ਦਸ ਮਾਰਚ ਨੂੰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਵੱਡੇ ਪ੍ਰਦਰਸ਼ਨ ਹੋਣਗੇ ਪੂਰੇ ਪੰਜਾਬ 'ਚ ਕੀ ਪੂਰੇ ਦੇਸ਼ 'ਚ, ਕਿ ਰੇਲਾਂ ਰੋਕੀਆਂ ਜਾਣਗੀਆਂ ਚਾਰ ਘੰਟੇ ਲਈ ਅਤੇ ਲਗਾਤਾਰ ਪ੍ਰਦਰਸ਼ਨ। ਉਸ ਤੋਂ ਬਾਅਦ ਜਿਹੜਾ ਵੱਡਾ ਐਸਕੇਐਮ ਵੱਲੋਂ ਇੱਕ ਕਾਲ ਦਿੱਤੀ ਹੋਈ ਆ ਕਿ ਦਿੱਲੀ ਨੂੰ ਕੂਚ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਛੇ ਮਾਰਚ ਨੂੰ ਕਾਲ ਦਿੱਤੀ ਸੀ ਕਿ ਦੂਜੀਆਂ ਸਟੇਟਾਂ 'ਚੋਂ ਦਿੱਲੀ ਨੂੰ ਜਿਹੜੇ ਕਿਸਾਨ ਆਉਣਗੇ ਉਹ ਪੰਜਾਬ ਤੇ ਹਰਿਆਣਾ ਤੋਂ ਨਹੀਂ ਆਉਣਗੇ, ਦੂਜੀਆਂ ਸਟੇਟਾਂ ਤੋਂ ਆਉਣਗੇ। ਪਰ ਉਸ ਤੋਂ ਬਾਅਦ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਉਹ ਵੀਡੀਓ ਕੀ ਆ ਕਿ ਯੂਪੀ ਦੇ ਕਿਸਾਨ ਦਿੱਲੀ ਵੱਲ ਵੱਧ ਰਹੇ ਸੀ, ਪੈਦਲ ਤੁਰ ਕੇ ਜਾ ਰਹੇ ਸੀ, ਤਾਂ ਉਹਨਾਂ ਨੂੰ ਪੁਲਿਸ ਨੇ ਰੋਕਿਆ ਗਿਆ। ਪੁਲਿਸ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਤੇ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ, ਸਰਬਣ ਸਿੰਘ ਪੰਧੇਰ, ਉਹਨਾਂ ਦੀਆਂ ਸਟੇਟਮੈਂਟਾਂ ਆਈਆਂ ਕਿ ਇੱਕ ਪਾਸੇ ਸਰਕਾਰਾਂ ਕਹਿ ਰਹੀਆਂ ਨੇ ਕਿ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਨਹੀਂ ਆ ਸਕਦੇ, ਪ੍ਰੋਟੈਸਟ ਕਰਨਾ, ਪ੍ਰਦਰਸ਼ਨ ਕਰਨਾ ਤਾਂ ਪੈਦਲ ਆਉਣ, ਬੱਸਾਂ 'ਚ ਆਉਣ, ਟ੍ਰੇਨਾਂ 'ਚ ਆਉਣ, ਕਿ ਟ੍ਰੇਨਾਂ ਵਾਲਿਆਂ ਨੂੰ ਵੀ ਰੋਕ ਰਹੇ ਨੇ, ਪੈਦਲ ਵਾਲਿਆਂ ਨੂੰ ਰੋਕ ਰਹੇ ਨੇ। ਉਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਜੋ ਐਸਕੇਐਮ ਦਾ ਹਿੱਸਾ, ਉਹ ਵੀ ਵੱਡੇ ਪ੍ਰਦਰਸ਼ਨ ਕਰ ਰਹੀ ਆ, ਵੱਡੇ ਪ੍ਰੋਟੈਸਟ ਕਰ ਰਹੀ ਆ। ਇੱਕ ਅੱਠ ਮਾਰਚ ਨੂੰ ਵੱਡਾ ਪ੍ਰਦਰਸ਼ਨ ਕਰਨਾ, ਇੱਕ ਔਰਤ ਦਿਵਸ ਮਨਾਉਣ ਦੀ ਗੱਲਬਾਤ ਸਾਹਮਣੇ ਆ ਰਹੀ ਹੈ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੂਬੇ ਦੇ ਆਗੂ ਜਗਤਾਰ ਸਿੰਘ ਕਾਲਾਝਾੜ ਸਾਡੇ ਨਾਲ ਮੌਜੂਦ ਨੇ, ਕਰਦੇ ਹਾਂ ਗੱਲਬਾਤ ਕਿ ਕਿਸ ਤਰੀਕੇ ਨਾਲ ਜਿਹੜਾ ਸਿਸਟਮ ਪ੍ਰਦਰਸ਼ਨ ਕਰ ਰਹੇ ਹੋ। ਜਗਤਾਰ ਜੀ, ਔਰਤ ਦਿਵਸ ਮਨਾ ਰਹੇ ਹੋ ਤੁਸੀਂ, ਉਹਦਾ ਕੀ ਪ੍ਰੋਗਰਾਮ ਆ, ਕੀ ਪਲੈਨਿੰਗ ਆ, ਕਿਸ ਤਰੀਕੇ ਨਾਲ ਮਨਾਉਣਾ?
ਦੇਖੋ, ਕੱਲ੍ਹ ਨੂੰ ਅੱਠ ਮਾਰਚ ਆ। ਅੱਠ ਮਾਰਚ ਵਾਲੇ ਦਿਨ ਅਸੀਂ ਬਰਨਾਲੇ ਦੀ ਦਾਣਾ ਮੰਡੀ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਸਾਡੀਆਂ ਔਰਤ ਭੈਣਾਂ ਦਾ ਇਕੱਠ ਆ ਜਿਹੜਾ ਕਰ ਰਹੇ ਹਾਂ। ਔਰਤ ਦਿਵਸ ਮਨਾਇਆ ਜਾਊਗਾ, ਉੱਥੇ ਔਰਤੀ ਬੁਲਾਰੇ ਬੋਲਣਗੀਆਂ, ਕਿਉਂਕਿ ਅਸੀਂ ਹਰ ਸਾਲ ਵੱਡਾ ਇਕੱਠ ਔਰਤ ਦਿਵਸ ਦੇ ਉੱਤੇ, ਕਿਉਂਕਿ ਔਰਤ ਜਿੱਡੀ ਵੱਡੀ ਪੱਧਰ ਤੇ ਨਿਤਾੜੀ ਹੋਈ ਆ, ਦੱਬੀ ਹੋਈ ਆ, ਔਰਤਾਂ ਦੇ ਜਥੇਬੰਦੀਆਂ ਨੇ ਜਿਹੜੀਆਂ ਉਹ ਮਜ਼ਬੂਤ ਹੋ ਰਹੀਆਂ ਨੇ। ਇਸ ਕਰਕੇ ਅਸੀਂ ਕੱਲ੍ਹ ਨੂੰ ਉੱਥੇ ਵੱਡਾ ਇਕੱਠ ਕਰਕੇ ਜਿਹੜਾ ਔਰਤ ਦਿਵਸ ਮਨਾ ਰਹੇ ਹਾਂ ਬਰਨਾਲੇ ਦੀ ਦਾਣਾ ਮੰਡੀ ਦੇ ਵਿੱਚ।
ਠੀਕ ਆ, ਕਿੰਨਾ ਕੀ ਇਕੱਠ ਹੋਣਾ, ਅਨੁਮਾਨ ਕੀ ਆ? ਜਿਵੇਂ ਪਹਿਲਾਂ ਵੀ ਵੱਡੇ ਪ੍ਰਦਰਸ਼ਨ ਤੁਸੀਂ ਕਰਦੇ ਹੋ ਜਾਂ ਉਹਨਾਂ 'ਚ ਵੱਡੇ ਇਕੱਠ ਕਰਦੇ ਹੋ, ਤਾਂ ਕੱਲ੍ਹ ਨੂੰ ਇਕੱਠ ਕਿੰਨਾ ਕੁ ਪੂਰੇ ਪੰਜਾਬ ਲੈਵਲ ਤੋਂ ਆਉਣੇ ਆ, ਮਤਲਬ ਉੱਥੇ ਔਰਤਾਂ?
ਬਿਲਕੁਲ, ਪੰਜਾਬ ਲੈਵਲ ਤੋਂ ਔਰਤਾਂ ਨੇ ਆਉਣਾ। ਜਾਣੀ ਜਿਵੇਂ ਫੌਰੀ ਤੌਰ ਦੇ ਉੱਤੇ ਪ੍ਰੋਗਰਾਮ ਤੇ ਪ੍ਰੋਗਰਾਮ ਲਗਾਤਾਰ ਸੰਘਰਸ਼ ਦੇ ਮੈਦਾਨ ਦੇ ਵਿੱਚ ਹੈਗੇ ਆ, ਮਤਲਬ ਘੱਟੋ ਘੱਟ ਪੰਜ ਹਜ਼ਾਰ ਦੀ ਗਿਣਤੀ 'ਚ ਔਰਤਾਂ ਦਾ ਇਕੱਠ ਆ ਜਿਹੜਾ ਸਾਡਾ ਉੱਥੇ ਹੋਊਗਾ, ਕਿਉਂਕਿ ਉਸ ਤੋਂ ਬਾਅਦ ਲਗਾਤਾਰ ਸੰਯੁਕਤ ਕਿਸਾਨ ਮੋਰਚੇ ਦੇ ਵੀ ਜਿਹੜੇ ਪ੍ਰੋਗਰਾਮ ਨੇ, ਚੌਦਾਂ ਦਾ ਸਾਡਾ ਦਿੱਲੀ ਦਾ ਪ੍ਰੋਗਰਾਮ ਹੈਗਾ ਜਿਹੜਾ, ਉਹਦੀਆਂ ਵੀ ਤਿਆਰੀਆਂ ਨੇ ਜਿਹੜੀਆਂ ਪੂਰੀ ਤਰ੍ਹਾਂ ਦੇ ਨਾਲ ਪਿੰਡਾਂ ਦੇ ਵਿੱਚ ਹੋ ਰਹੀਆਂ ਨੇ।
ਠੀਕ ਹੈ,
ਉਹਦੇ ਵਾਸਤੇ ਵੀ ਅਸੀਂ ਬੱਸਾਂ ਦਾ ਪ੍ਰਬੰਧ ਉੱਥੇ ਜਾਣ ਵਾਸਤੇ ਉਹ ਉਹ ਪ੍ਰਬੰਧ ਵੀ ਅਸੀਂ ਨਾਲ ਦੀ ਨਾਲ ਕਰੀ ਜਾ ਰਹੇ ਹਾਂ।
ਬਿਲਕੁਲ। ਤੁਸੀਂ ਚੌਦਾਂ ਦੀ ਗੱਲ ਕੀਤੀ ਆ ਕਿ ਚੌਦਾਂ ਤਰੀਕ ਨੂੰ ਅਸੀਂ ਅੱਗੇ ਜਾਣਾ। ਯੂਪੀ ਦੇ ਕਿਸਾਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਯੂਪੀ ਦੇ ਕਿਸਾਨ ਦਿੱਲੀ ਜਾਣ ਦੀ ਗੱਲ ਕਰ ਰਹੇ ਸੀ ਜਾਂ ਦਿੱਲੀ ਨੂੰ ਜਾ ਰਹੇ ਸੀ, ਉੱਥੇ ਉਹਨਾਂ ਨੂੰ ਰੋਕਿਆ ਗਿਆ। ਕਿਵੇਂ ਦੇਖਦੇ ਹੋ ਸਿਸਟਮ? ਤੁਸੀਂ ਚੌਦਾਂ ਦੀ ਕਾਲ ਦਿੱਤੀ ਆ, ਜੇ ਤੁਹਾਨੂੰ ਬਾਰਡਰਾਂ ਤੇ ਰੋਕ ਲਿਆ ਕਿ ਬੱਸਾਂ 'ਚ ਵੀ ਨਹੀਂ ਜਾ ਸਕਦੇ, ਟ੍ਰੇਨਾਂ 'ਚ ਵੀ ਨਹੀਂ ਜਾ ਸਕਦੇ, ਫਿਰ ਕੀ ਬਣਨਾ?
ਦੇਖੋ, ਇਹ ਜਮਹੂਰੀ ਡੱਕਾਂ ਤੇ ਹੱਕਾਂ ਦੇ ਉੱਤੇ ਹਮਲਾ, ਡਾਕਾ ਬਹੁਤ ਵੱਡਾ। ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਜੇ ਟਰੈਕਟਰ ਟਰਾਲੀਆਂ ਲਾਣ ਵਾਲੇ ਵੀ ਕਿਸਾਨ ਉੱਥੇ ਜਾਂਦੇ ਨੇ, ਉਹ ਟਰੈਕਟਰ ਟਰਾਲੀਆਂ ਉਹਨਾਂ ਦੇ ਸਾਧਨ ਨੇ ਆਪਦੇ, ਜਾਣੀ ਜਮਹੂਰੀ ਹੱਕਾਂ ਤੇ ਡਾਕਾ ਹੈਗਾ, ਹਮਲਾ ਹੈਗਾ। ਜਿਹੜੇ ਖਨੌਰੀ ਤੇ ਸ਼ੰਭੂ ਦੇ ਬਾਰਡਰ ਤੇ ਵੀ ਕਿਸਾਨ ਰੋਕੇ ਹੋਏ ਹੈਗੇ ਨੇ, ਉੱਥੇ ਬੈਠੇ ਨੇ, ਆਪਦੀਆਂ ਜਾਇਜ਼ ਮੰਗਾਂ ਦੇ ਉੱਤੇ ਬੈਠੇ ਨੇ। ਜਿਹੜਾ ਹੁਣ ਸਰਕਾਰ ਇਹ ਕਹਿ ਰਹੀ ਆ ਵੀ ਤੁਸੀਂ ਟਰੈਕਟਰ ਨਾ ਲੈ ਕੇ ਆਓ, ਉਹ ਬੱਸਾਂ ਰਾਹੀਂ ਗਏ ਨੇ। ਜਿਹੜੇ ਉੱਥੇ ਕਿਸਾਨ ਗਏ ਨੇ ਜਿਨ੍ਹਾਂ ਨੂੰ ਰੋਕਿਆ, ਅਸੀਂ ਕਹਿੰਦੇ ਜਮਹੂਰੀ ਹੱਕਾਂ ਤੇ ਡਾਕਾ ਹੈਗਾ, ਇਹਨੂੰ ਜਿਹੜੇ ਲੋਕ ਨੇ ਉਹ ਬਰਦਾਸ਼ਤ ਨਹੀਂ ਕਰਨਗੇ। ਆਉਣ ਵਾਲੇ ਦਿਨਾਂ 'ਚ ਦਿੱਲੀ ਨੂੰ ਜਾਣਗੇ ਲੋਕ, ਸਾਡੀਆਂ ਵੀ ਪੂਰੀਆਂ ਤਿਆਰੀਆਂ ਨੇ। ਇਸ ਕਰਕੇ ਜਿਹੇ ਜਿਹੇ ਹਮਲੇ ਨੇ ਸਰਕਾਰ ਦੇ, ਜੇਕਰ ਸਰਕਾਰ ਉੱਥੇ ਸਾਨੂੰ ਰੋਕਦੀ ਆ ਜਾਂ ਕੀ ਕਰਦੀ ਆ, ਅਸੀਂ ਸੰਯੁਕਤ ਮੋਰਚੇ ਦੀ ਮੀਟਿੰਗ ਆ, ਉਹਦੇ 'ਚ ਅਸੀਂ ਤੈਅ ਕਰਕੇ ਵੀ ਉਸ ਦਿਨ ਫਿਰ ਸਾਡੇ ਕੀ ਐਕਸ਼ਨ ਹੋਣਗੇ, ਕੀ ਪਲਾਨ ਹੋਣਗੇ, ਇਹਦੀ ਵਿਉਂਤਬੰਦੀ ਅਜੇ ਬਣਾਉਣੀ ਆ ਅਸੀਂ।
ਬਿਲਕੁਲ, ਜਾਣੀ ਕਿ ਪਹਿਲਾਂ ਤਾਂ ਤੁਸੀਂ ਦੇਖ ਰਹੇ ਹੋ ਤੁਹਾਡੀ ਪਲਾਨਿੰਗ ਇਹੀ ਆ ਕਿ ਜਾਵਾਂਗੇ ਅਸੀਂ ਬੱਸਾਂ 'ਚ ਜਾਵਾਂਗੇ। ਬਹੁਤ ਗਰੁੱਪ, ਰਾਜੇਵਾਲ ਗਰੁੱਪ ਆ, ਡਕੌਂਦਾ ਗਰੁੱਪ ਆ, ਉਹ ਕਹਿ ਰਹੇ ਨੇ ਅਸੀਂ ਟ੍ਰੇਨਾਂ 'ਚ ਜਾਵਾਂਗੇ ਕਿ ਅਲੱਗ-ਅਲੱਗ ਤਰੀਕਿਆਂ ਨਾਲ ਪਹੁੰਚਾਂਗੇ। ਫਿਰ ਤੁਹਾਡੀ ਪਲਾਨਿੰਗ ਬੱਸਾਂ 'ਚ ਜਾਣ ਦੀ ਆ ਉਗਰਾਹਾਂ ਗਰੁੱਪ ਦੀ?
ਬਿਲਕੁਲ, ਬੱਸਾਂ ਜਾਵਾਂਗੇ, ਬਹੁਤ ਕਿਸਾਨ ਨੇ, ਵੱਖ-ਵੱਖ ਜਥੇਬੰਦੀਆਂ ਨੇ ਜਾਣਾ, ਕਿਉਂਕਿ ਸੰਯੁਕਤ ਕਿਸਾਨ ਮੋਰਚੇ 'ਚ ਬਹੁਤ ਜਥੇਬੰਦੀਆਂ ਨੇ ਜਿਨ੍ਹਾਂ ਨੂੰ ਕਿਤੋਂ ਕਿਤੇ ਕਿੱਥੋਂ ਕੋਈ ਟ੍ਰੇਨ ਸੂਟ ਕਰਦੀ ਉਹ ਟ੍ਰੇਨ ਰਾਹੀਂ ਜਾਣਗੇ, ਜਿਹੜੇ ਬੱਸਾਂ ਰਾਹੀਂ ਸੂਟ ਕਰਦੇ ਉਹ ਬੱਸਾਂ ਰਾਹੀਂ ਜਾਣਗੇ। ਇਸ ਕਰਕੇ ਸਾਡਾ ਪ੍ਰੋਗਰਾਮ ਹੈਗਾ, ਅਸੀਂ ਵੱਡੀ ਪੱਧਰ ਤੇ ਬੱਸਾਂ ਰਾਹੀਂ ਉੱਥੇ ਚੌਦਾਂ ਤਰੀਕ ਨੂੰ ਜਿਹੜਾ ਜਾਵਾਂਗੇ।
ਠੀਕ ਹੈ, ਇੱਕ ਕਾਲ ਦਿੱਤੀ ਹੋਈ ਆ ਸਰਬਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਜਾਣੀ ਕਿ ਨਾਨ ਪੋਲੀਟੀਕਲ ਐਸਕੇਐਮ ਵੱਲੋਂ ਕਾਲ ਦਿੱਤੀ ਹੋਈ ਆ ਕਿ ਦਸ ਮਾਰਚ ਨੂੰ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਵੱਡੇ ਪ੍ਰਦਰਸ਼ਨ ਹੋਣੇ ਜੀ, ਪੂਰੇ ਦੇਸ਼ ਦੀਆਂ ਰੇਲਾਂ ਜਾਮ ਹੋਣਗੀਆਂ। ਉਹ ਤੁਸੀਂ ਵੀ ਕਰਨੀ ਆ, ਕੀ ਪਲੈਨਿੰਗ ਆ ਤੁਹਾਡੀ?
ਦੇਖੋ, ਉਹਨਾਂ ਭਰਾਵਾਂ ਵੱਲੋਂ ਕਾਲ ਦਿੱਤੀ ਹੋਈ ਹੈਗੀ ਆ। ਜਦੋਂ ਖਨੌਰੀ ਬਾਰਡਰ ਦੇ ਉੱਤੇ ਹਮਲਾ ਕੀਤਾ, ਅੱਥਰੂ ਗੈਸ ਦੇ ਗੋਲੇ ਸਿੱਟੇ, ਜਣੀ ਵੱਡੇ ਵੱਡੇ ਕੰਧਾਂ ਕੱਢੀਆਂ, ਕਿੱਲ ਗੱਡੇ ਗਏ, ਜਣੀ ਅੰਨੇ ਵਾਹ ਜਿਹੜਾ ਤਸੱਦਦ ਕੀਤਾ ਗਿਆ, ਉਸ ਦੇ ਰੋਸ ਦੇ ਵਜੋਂ ਵੀ ਅਸੀਂ ਪੰਦਰਾਂ ਤਰੀਕ ਨੂੰ ਪਹਿਲਾਂ, ਮਤਲਬ ਪੰਦਰਾਂ ਤਰੀਕ ਨੂੰ ਰੇਲਾਂ ਰੋਕੀਆਂ ਹੈਗੀਆਂ ਨੇ। ਇਸ ਕਰਕੇ ਉਹਨਾਂ ਭਰਾਵਾਂ ਨੇ ਰੇਲਾਂ ਰੋਕੀਆਂ ਨੇ, ਇਹਦੇ ਤੇ ਵੀ ਅਸੀਂ ਬਣਾ ਰਹੇ ਹਾਂ, ਕਿਉਂਕਿ ਤਾਲਮੇਲਵੇਂ ਤਰੀਕੇ ਦੇ ਨਾਲ ਅਸੀਂ ਪਹਿਲਾਂ ਵੀ ਜਦੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਪ੍ਰੋਗਰਾਮ ਦਿੱਤੇ ਜਾਂਦੇ ਰਹੇ ਨੇ, ਭਾਵੇਂ ਟਿੱਕਰੀ ਤੇ ਸਾਡੀ ਸਟੇਜ ਅੱਡ ਰਹੀ ਆ, ਸੰਯੁਕਤ ਕਿਸਾਨ ਮੋਰਚਾ ਜੋ ਬੱਤੀ ਜਥੇਬੰਦੀਆਂ ਪ੍ਰੋਗਰਾਮ ਦਿੰਦੀ ਸੀ, ਤਾਲਮੇਲ ਦੇ ਸੱਦੇ ਦੇ ਉੱਤੇ ਅਸੀਂ ਉਦੋਂ ਵੀ ਅਸੀਂ ਅਸੀਂ ਕੁਛ ਨਹੀਂ ਕੁਛ ਕਰਦੇ ਰਹੇ ਹਾਂ। ਇਹਦੇ ਬਾਰੇ ਅਸੀਂ ਵਿਚਾਰ ਰਹੇ ਹਾਂ, ਜਾਣੀ ਦਸ ਤਰੀਕ ਨੂੰ ਅਸੀਂ ਕੁਛ ਨਹੀਂ ਕੁਛ ਕਰਾਂਗੇ ਉਸ ਦੇ ਤਾਲਮੇਲ ਦੇ ਸੱਦੇ ਦੇ ਹਿਸਾਬ ਨਾਲ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੇ ਲਗਾਤਾਰ ਇਹਦੇ ਤੇ ਪ੍ਰੋਗਰਾਮ ਆ ਰਹੇ ਨੇ, ਉਹਨਾਂ ਨੂੰ ਵੀ ਅਸੀਂ ਪੂਰੀ ਤਰ੍ਹਾਂ ਦੇ ਨਾਲ ਲਾਗੂ ਕਰਾਂਗੇ।
ਠੀਕ ਹੈ, ਜਾਣੀ ਕਿ ਫਿਲਹਾਲ ਤੁਸੀਂ ਹਜੇ ਕੋਈ ਪਲੈਨਿੰਗ ਨਹੀਂ ਬਣਾਈ ਵੀ ਬਾਰਾਂ ਤੋਂ ਚਾਰ ਵਜੇ ਤੱਕ ਜਾਂ ਉਸ ਦਿਨ ਦਸ ਮਾਰਚ ਨੂੰ ਕੀ ਕਰਨਾ?
ਵਿਉਂਤ ਬਣਾਈ ਜਾ ਰਹੇ ਹਾਂ, ਬਣਾਵਾਂਗੇ ਵਿਉਂਤ ਕੋਈ ਨਾ ਕੋਈ, ਉਸ ਦਿਨ ਕਰਾਂਗੇ ਕੁਛ ਨਹੀਂ ਕੁਛ ਅਸੀਂ।
ਠੀਕ ਹੈ, ਹਜੇ ਤਾਂ ਇਹਦਾ ਮਤਲਬ ਔਰਤ ਦਿਵਸ 'ਚ ਤੁਸੀਂ ਬਿਜ਼ੀ ਲੱਗਦੇ ਹੋ ਕਿ ਉਹ ਕਰਾਂਗੇ, ਉਸ ਤੋਂ ਬਾਅਦ ਸੋਚਾਂਗੇ ਗੱਲਬਾਤ।
ਬਿਲਕੁਲ।
ਔਰਤ ਦਿਵਸ ਦੇ ਵਾਸਤੇ ਅਸੀਂ ਵੱਡਾ ਇਕੱਠ ਕਰ ਰਹੇ ਹਾਂ। ਉੱਥੇ ਜਾਣੀ ਸਾਰੀਆਂ ਸਾਰੀ ਗੱਲ ਜੋ ਬਾਰਡਰ ਖਨੌਰੀ ਬਾਰਡਰ ਤੇ ਚੱਲ ਰਿਹਾ, ਜੋ ਸ਼ੰਭੂ ਦੇ ਬਾਰਡਰ ਤੇ ਚੱਲ ਰਿਹਾ, ਉਹਦੀਆਂ ਵੀ ਸਪੀਚਾਂ ਹੋਣਗੀਆਂ, ਜੋ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਜੋ ਸਰਕਾਰ ਦਾ ਹਮਲਾ, ਉਹਦੇ ਸੰਬੰਧ 'ਚ ਵੀ ਗੱਲ ਹੋਊਗੀ। ਕੱਲ੍ਹ ਨੂੰ ਅਸੀਂ ਬਕਾਇਦਾ ਵਿਚਾਰ ਕੇ ਦਸ ਤਰੀਕ ਨੂੰ ਅਸੀਂ ਕੀ ਕਰਨਾ ਹੈਗਾ ਉਹਦਾ ਅਸੀਂ ਕੱਲ੍ਹ ਨੂੰ ਹੋ ਸਕਦਾ ਕੱਲ੍ਹ ਨੂੰ ਅਸੀਂ ਉੱਥੋਂ ਕੁਛ ਨਹੀਂ ਕੁਛ ਸਟੇਜ ਤੋਂ ਆਪਦਾ ਐਲਾਨ ਕਰੀਏ।
ਬਿਲਕੁਲ, ਤੁਹਾਡੇ ਸੂਬਾ ਪ੍ਰਧਾਨ ਨੇ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੇ ਸਰਬਜੀਤ ਸਿੰਘ ਪੰਧੇ ਸਰਬਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਕਾਫੀ ਕੁਝ ਸੁਣਾਇਆ ਕਿ ਜੇ ਗਲਤੀ ਵੀ ਹੋ ਗਈ ਤਾਂ ਬੇਨਤੀ ਕਰ ਲਓ, ਮਤਲਬ ਐ ਨਹੀਂ ਚੱਲਦੀ ਹੁੰਦੀ, ਹਿੰਡ ਨਹੀਂ ਚੱਲਦੀ ਹੁੰਦੀ, ਐਵੇਂ ਦਾ ਚੱਲ ਰਿਹਾ ਸਿਸਟਮ, ਬਿਆਨਬਾਜ਼ੀ ਹੋ ਰਹੀ ਆ, ਦੋਨੇ ਪਾਸੋਂ ਹੋ ਰਹੀ ਆ। ਕਿਵੇਂ ਦੇਖਦੇ ਹੋ ਸਾਰੀ ਬਿਆਨਬਾਜ਼ੀ?
ਦੇਖੋ, ਅਸੀਂ ਏਕਤਾ ਦੇ ਹਾਮੀ ਆ। ਏਕਤਾ ਵਾਸਤੇ ਅਸੀਂ ਪ੍ਰੋਸੈਸ ਚਲਾਇਆ ਹੋਇਆ, ਜਣੀ ਅਸੀਂ ਡੱਲੇਵਾਲ ਸਾਹਿਬ ਤੱਕ ਵੀ ਪਹੁੰਚ ਕੀਤੀ ਆ, ਪ੍ਰਧਾਨ ਜੀ ਨੇ ਫੋਨ ਵੀ ਕੀਤੇ ਨੇ, ਉਗਰਾਹਾਂ ਸਾਹਿਬ ਨੇ ਦੋ ਤਿੰਨ ਵਾਰ ਫੋਨ ਕੀਤੇ ਨੇ, ਜਣੀ ਫੋਨ ਡੱਲੇਵਾਲ ਸਾਹਿਬ ਨੇ ਨਹੀਂ ਚੱਕਿਆ ਹੈਗਾ। ਪੰਧੇਰ ਸਾਹਿਬ ਨੂੰ ਮਿਲਿਆ, ਫੂਲ ਸਾਹਿਬ ਨੂੰ ਮਿਲ ਕੇ ਮਿਲੇ ਹੈਗੇ ਆ। ਇਸ ਕਰਕੇ ਅਸੀਂ ਏਕਤਾ ਨੂੰ ਵਧਾਉਣਾ ਚਾਹੁੰਦੇ ਹੈਗੇ ਆ। ਏਕਤਾ ਜੇ ਏਕਤਾ ਵਧੂਗੀ, ਕਿਉਂਕਿ ਜਿੱਡੀ ਵੱਡੀ ਲੜਾਈ ਆ, ਐਮ ਐਸ ਪੀ ਦੀ ਲੜਾਈ ਹੈਗੀ ਆ, ਐਮ ਐਸ ਪੀ ਆਪਦੇ ਆਪ 'ਚ ਕੁਛ ਨਹੀਂ ਹੈ ਇਕੱਲੀ, ਇਹਦੇ ਨਾਲ ਪੀ ਡੀ ਐਸ ਦੀ ਗੱਲ ਹੈਗੀ ਆ, ਇਹਦੇ ਨਾਲ ਜ਼ਮੀਨਾਂ ਦੀ ਵੰਡ ਦੀ ਗੱਲ ਹੈਗੀ ਆ। ਜਣੀ ਐਮ ਐਸ ਪੀ ਵਾਲੀ ਜੋ ਲੜਾਈ ਕਿਸਾਨ ਲੜ ਰਹੇ ਨੇ ਦਿੱਲੀ ਦੀਆਂ ਸਰਹੱਦਾਂ ਤੇ, ਉਹ ਕਿਸਾਨਾਂ ਦੀ ਲੜਾਈ ਆ, ਸਮੁੱਚੇ ਕਿਸਾਨਾਂ ਦੀ ਲੜਾਈ ਹੈਗੀ ਆ। ਇਸ ਕਰਕੇ ਅਸੀਂ ਆਪਣੀ ਜਥੇਬੰਦੀ ਵੱਲੋਂ ਏਕਤਾ ਵਾਸਤੇ ਅੱਗੇ ਕਦਮ ਵਧਾ ਵਧਾ ਰਹੇ ਹੈਗੇ ਆ। ਅਸੀਂ ਉਹਨਾਂ ਭਰਾਵਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਏਕਤਾ ਵਾਸਤੇ, ਕਿਉਂਕਿ ਹਮਲਾ ਵੱਡਾ, ਜਦੋਂ ਅਸੀਂ ਵੀਹ ਵੀਹ ਇੱਕੀ ਦਾ ਅੰਦੋਲਨ ਜਿਹੜਾ ਜਿੱਤਿਆ ਹੈਗਾ, ਉਸ ਅੰਦੋਲਨ ਨਾਲੋਂ ਦਸ ਗੁਣਾ ਵੱਧ ਤਾਕਤ ਦੀ ਲੋੜ ਆ, ਤਾਕਤ ਨੂੰ ਇਕੱਠੀ ਕਰਨ ਦੀ ਲੋੜ ਆ, ਤਾਕਤ ਨੂੰ ਖੰਡਿਆਉਣ ਦੀ, ਖੰਡਿਆ ਕੇ ਇਹਨਾਂ ਕੰਮ ਨਹੀਂ ਨਹੀਂ ਚੱਲਣਾ। ਇਸ ਕਰਕੇ ਏਕਤਾ ਦਾ ਹੱਥ ਅੱਗੇ ਵਧਾ ਕੇ ਤਾਲਮੇਲਵੇਂ ਤਰੀਕੇ ਦੇ ਨਾਲ, ਮਿਨੀਮਮ ਤਰੀਕੇ ਦੇ ਨਾਲ ਵੀ ਜਣੀ ਜਿਹੜਾ ਚੱਲਿਆ ਜਾ ਸਕਦਾ, ਚੱਲਦੇ ਰਿਹਾ। ਇਸ ਕਰਕੇ ਜਣੀ ਕੋਈ ਇਹੋ ਜਿਹੇ ਬਿਆਨ ਆਉਣੇ ਵੀ ਜਣੀ ਵੀ ਕਿਸੇ ਨੂੰ ਕਿਹਨੇ ਰਾਈਟ ਦਿੱਤਾ ਹੈਗਾ, ਕਿਉਂਕਿ ਜਦੋਂ ਕਿਸਾਨ ਲੜ ਰਹੇ ਨੇ, ਉਹਨਾਂ ਤੇ ਹਮਲਾ ਹੋ ਗਿਆ, ਉਹਦਾ ਕਿਸਾਨ ਤਾਂ ਵਿਰੋਧ ਤਾਂ ਕਰਨਗੇ ਨਾ ਉਹਦਾ। ਇਸ ਕਰਕੇ ਇਹ ਆ ਵੀ ਇਹੋ ਜਿਹੇ ਬਿਆਨਬਾਜ਼ੀ ਆ ਜਿਹੜੀ, ਉਹ ਤੋਂ ਉੱਤੇ ਉੱਠ ਕੇ ਅਸੀਂ ਕਿਹਾ ਹੈਗਾ ਵੀ ਯਾਰ ਜੇ ਆਪਾਂ ਇਹ ਬਿਆਨ ਆਏ ਨੇ ਪਹਿਲਾਂ ਕਿ ਇੱਥੋਂ ਦਾ ਕਿਸਾਨ ਮੋਰਚਾ ਜਿਹੜਾ ਤਿੰਨ ਸੌ ਕਰੋੜ ਚ ਤਿੰਨ ਹਜ਼ਾਰ ਕਰੋੜ ਚ ਮੋਰਚਾ ਵੇਚਤਾ, ਨਹੀਂ ਡੱਲੇਵਾਲ ਸਾਹਿਬ ਉਹਨਾਂ ਦੇ ਬਿਆਨ ਆਏ ਹੈਗੇ ਨੇ ਉਦੋਂ, ਅਸੀਂ ਉਦੋਂ ਇਹ ਕਿਹਾ ਹੈਗਾ ਵੀ ਇਹ ਜੇ ਉਦੋਂ ਮੋਰਚਾ ਵੇਚਤਾ, ਉਦੋਂ ਹਾਰ ਪਾਏ ਨੇ, ਹਾਰ ਪਾ ਕੇ ਆ ਕੇ ਜਿੱਤ ਦੇ ਜਸ਼ਨ ਮਨਾਏ ਨੇ, ਵੀ ਜੇ ਮੋਰਚਾ ਵਿਕ ਗਿਆ ਦੀ ਭਲਾ ਫਿਰ ਉਹ ਜਿੱਤ ਦੇ ਜਸ਼ਨ ਫਿਰ ਕਾਹਦੇ ਮਨਾਏ ਤੇ? ਇਸ ਕਰਕੇ ਮੋਰਚਾ ਜਿੱਤ ਕੇ ਆਏ ਨੇ ਲੋਕ, ਉਹਨੂੰ ਜਣੀ ਉਹ ਤਾਕਤ ਨੂੰ ਖੰਡਿਆਉਣ ਵਾਲੀਆਂ ਗੱਲਾਂ ਨੂੰ ਇੱਕ ਪਾਸੇ ਕਰਕੇ ਜਣੀ ਜੋ ਕਿਸਾਨਾਂ ਦੀ ਲੜਾਈ ਆ, ਉਹ ਕਿਸਾਨ ਜਣੀ ਲੜਾਈ ਉੱਭਰ ਗਈ, ਐਮ ਐਸ ਪੀ ਦੀ ਲੜਾਈ ਪੂਰੀ ਤਰ੍ਹਾਂ ਦੇ ਨਾਲ ਉੱਭਰੀ ਹੋਈ ਆ। ਜਿਹੜੀ ਸਰਕਾਰ ਦੇ ਫੁੱਟ ਪਾਊ ਤੇ ਮੌਕਾ ਪ੍ਰਸਤ ਏਜੰਡੇ ਤੇ ਸਰਕਾਰ ਆਪਦੀਆਂ ਵੋਟਾਂ ਬਣਾਉਣ ਲੱਗੀ ਹੋਈ ਸੀ, ਅੱਜ ਕਿਸਾਨਾਂ ਦੀ ਐਮ ਐਸ ਪੀ ਵਾਲੀ ਲੜਾਈ ਸਿਰੇ ਤੇ ਆਈ ਹੋਈ ਆ, ਪੀਕ ਤੇ ਆਈ ਹੋਈ ਆ। ਅਸੀਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਏਕਤਾ ਵਾਲਾ ਹੱਥ ਅੱਗੇ ਵਧਾ ਕੇ ਆਪਾਂ ਇਹਨੂੰ ਏਕਤਾ ਵਾਲੇ ਪਾਸੇ ਲੈ ਕੇ ਜਾਈਏ। ਘੱਟੋ ਘੱਟ ਮਿਨੀਮਮ ਉਹਦੇ ਤੇ ਵੀ ਹੋ ਸਕਦਾ। ਅਸੀਂ ਬਕਾਇਦਾ ਉਹਨਾਂ ਨੂੰ ਅੱਠ ਨੁਕਤਿਆਂ ਦਾ ਨੁਕਤੇ ਦੇ ਕੇ ਆਏ ਹੈਗੇ ਆ, ਕਿਹਾ ਇਹਨਾਂ ਨੂੰ ਵੀ ਇਹਦੇ ਤੇ ਸਹਿਮਤੀ ਹੋ ਸਕਦੀ ਆ, ਘੱਟੋ ਘੱਟ ਤਿੰਨ ਤੇ ਹੋ ਸਕਦੀ ਆ। ਇਸ ਕਰਕੇ ਹੈਗਾ ਜਣੀ ਪੰਧੇਰ ਸਾਹਿਬ ਨੇ, ਪੰਧੇਰ ਸਾਹਿਬ ਜਣੀ ਪਹਿਲਾਂ ਸੰਯੁਕਤ ਮੋਰਚੇ ਦਾ ਹਿੱਸਾ ਰਹੇ, ਪਹਿਲਾਂ ਅਸੀਂ ਵੀ ਨਹੀਂ ਤੇ ਹਿੱਸਾ, ਜਣੀ ਉੱਥੋਂ ਜਦੋਂ ਗਿਆ ਉਹਦੇ ਤੇ ਅੱਗੇ ਵਧੀਆ ਗੱਲ ਲਗਾਤਾਰ ਆ। ਇਸ ਕਰਕੇ ਹੁਣ ਜਿਹੜਾ ਉਹਨਾਂ ਨੇ ਅੱਡ ਬਣਾ ਲਿਆ ਹੈਗਾ, ਰੈਟ ਆ ਬਣਾ ਸਕਦੇ ਹੈਗੇ ਨੇ। ਇਸ ਕਰਕੇ ਇਹ ਆ ਵੀ ਅਸੀਂ ਤਾਂ ਕਹਿੰਦੇ ਹੈਗੇ ਆ ਅੱਡ ਰਹਿ ਕੇ ਵੀ ਲੜਿਆ ਜਾ ਸਕਦਾ, ਪਹਿਲਾਂ ਵੀ ਲੜਿਆ, ਇਸ ਕਰਕੇ ਹੁਣ ਵੀ ਮਿਨੀਮਮ ਤੌਰ ਤੇ ਵੀ ਲੜਿਆ ਜਾ ਸਕਦਾ, ਪਰ ਸਾਨੂੰ ਇਹ ਕੱਢਣਾ ਪਊਗਾ।
ਠੀਕ ਹੈ।
ਜੇ ਜਥੇਬੰਦੀਆਂ ਸੰਯੁਕਤ ਮੋਰਚਾ ਪ੍ਰੋਗਰਾਮ ਦਿੰਦਾ, ਜੇ ਇਕੱਠੇ ਹੁੰਨੇ ਆ ਅਸੀਂ, ਜਣੀ ਪਹਿਲਾਂ ਜਦੋਂ ਲਾਲ ਕਿਲੇ ਵੱਲ ਨੂੰ ਗਿਆ, ਪੰਧੇਰ ਸਾਹਿਬ ਲਾਲ ਕਿਲੇ ਵੱਲ ਨੂੰ ਲੈ ਕੇ ਗਏ ਨੇ, ਅਸੀਂ ਇਹ ਕਿਹਾ ਵੀ ਪੰਧੇਰ ਸਾਹਿਬ ਆਓ ਆਪਾਂ ਬੈਠੀਏ, ਉਸ ਗੱਲ ਤੇ ਆਪਾਂ ਕਰੀਏ ਵੀ ਜਿਹੜਾ ਆਪਾਂ ਲਾਲ ਕਿਲੇ ਤੇ ਉਦੋਂ ਗਿਆ ਵੀ ਉਹ ਭਾਈ ਫਰਕ ਰਹਿ ਗਿਆ ਜਾਂ ਨਹੀਂ ਰਹਿ ਗਿਆ ਤੁਹਾਡਾ, ਉੱਥੇ ਕੀ ਪੋਜੀਸ਼ਨ ਆ, ਵੀ ਜੇ ਕੱਲ ਨੂੰ ਆਪਾਂ ਇਕੱਠੇ ਹੋ ਕੇ ਅੱਗੇ ਲੜਦੇ ਆ ਫੇਰ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਆਊਗੀ। ਇਸ ਕਰਕੇ ਇਹ ਆ ਵੀ ਇਹਦੇ ਤੇ ਇਕੱਠੇ ਹੋਣ ਦੀ ਲੋੜ ਆ ਏਕਤਾ ਵਾਸਤੇ। ਅਸੀਂ ਤਾਂ ਅੱਜ ਇੱਕ ਚਿੱਠੀ ਵੀ ਜਾਰੀ ਕੀਤੀ ਹੈਗੀ ਆ, ਸਮੁੱਚੇ ਬੁੱਧੀਜੀਵੀ ਲੋਕਾਂ ਨੂੰ ਕਿਹਾ ਵੀ ਏਕਤਾ ਵਾਸਤੇ ਅਸੀਂ ਏਕਤਾ ਦੇ ਹਾਮੀ ਆ, ਵੀ ਸਾਰੇ ਆਪਾਂ ਜ਼ੋਰ ਲਾ ਕੇ ਇਹਨੂੰ ਏਕਤਾ ਨੂੰ ਅੱਗੇ ਵਧਾਈਏ, ਮਿਨੀਮਮ ਏਕਤਾ ਹੋ ਜੇ। ਜੇ ਮਤਲਬ ਏਕਤਾ ਪੱਕੇ ਤੌਰ ਤੇ, ਏਕਤਾ ਉਸੂਲਾਂ ਦੇ ਤੌਰ ਤੇ ਜਣੀ ਏਕਤਾ ਜਿਹੜੀ ਉਹ ਪੱਕੇ ਤੌਰ ਤੇ ਚੱਲੂਗੀ। ਇਸ ਕਰਕੇ ਉਸੂਲਾਂ ਦੀ ਏਕਤਾ ਦੀ ਲੋੜ ਆ, ਇਹ ਤੋਂ ਬਿਨਾਂ ਕੰਮ ਨਹੀਂ ਚੱਲਣਾ। ਇਹ ਲੋੜ ਅਨਸਰ ਦੀ ਲੋੜ ਆ, ਅੱਜ ਨਹੀਂ ਤਾਂ ਫੇਰ ਇਹਨੂੰ ਬਣਨਾ ਪਊਗਾ। ਇਸ ਕਰਕੇ ਜਿੱਡੀ ਵੱਡੀ ਜਾਬਰ ਹਕੂਮਤ ਆ ਜਿਵੇਂ ਉਹ ਰੋਕ ਰਹੀ ਹੈਗੀ ਆ, ਇਸ ਕਰਕੇ ਇਹ ਆਉਣ ਵਾਲੇ ਦਿਨਾਂ 'ਚ ਸੰਘਰਸ਼ ਵਧੂਗਾ। ਇਹ ਭੁਲੇਖਾ ਕੱਢਦੇ ਮੋਦੀ ਵੀ ਇਸ ਤਰੀਕੇ ਨਾਲ ਏਡੀਆਂ ਏਡੀਆਂ ਕੰਧਾਂ ਕੱਢ ਕੇ, ਕਿੱਲ ਗੱਡ ਕੇ, ਐ ਅਥਰੂ ਗੈਸ ਸੱਟ ਕੇ ਲੋਕਾਂ ਨੂੰ ਦਬਾ ਦਿਆਂਗੇ। ਨਹੀਂ ਦਬਣੇ ਲੋਕ, ਇਹ ਲਹਿਰਾਂ ਨੇ ਆਉਣ ਵਾਲੇ ਦਿਨਾਂ 'ਚ ਵਧਣਗੀਆਂ। ਅਸੀਂ ਆਪਣੀਆਂ ਮੰਗਾਂ ਮਨਾਵਾਂਗੇ ਤੇ ਇਹ ਜਿੱਤਾਂਗੇ ਆਉਣ ਵਾਲੇ ਦਿਨਾਂ 'ਚ।
ਬਿਲਕੁਲ, ਤੁਸੀਂ ਏਕਤਾ ਦੀ ਗੱਲ ਕਹੀ ਆ ਕਿ ਅਸੀਂ ਏਕਤਾ ਕਰਨ ਨੂੰ ਤਿਆਰ ਹਾਂ, ਅਸੀਂ ਅੱਗੇ ਵਧ ਰਹੇ ਹਾਂ। ਇਹਦਾ ਮਤਲਬ ਦੂਜੀਆਂ ਜਥੇਬੰਦੀਆਂ ਜਾਂ ਸਰਵਣ ਸਿੰਘ ਪੰਧੇਰ ਹੋ ਗਏ, ਜਗਜੀਤ ਸਿੰਘ ਡੱਲੇਵਾਲ, ਉਹ ਨਹੀਂ ਅੱਗੇ ਵਧ ਰਹੇ ਵੀ ਤੁਸੀਂ ਉਹ ਅੱਗੇ ਵਧ ਰਹੇ ਹੋ?
ਨਹੀਂ, ਦੇਖੋ ਅਸੀਂ ਤਾਂ ਏਕਤਾ ਵਾਸਤੇ ਜਦੋਂ ਛੇ ਮੈਂਬਰੀ ਕਮੇਟੀ ਬਣਾ ਲਈ, ਛੇ ਮੈਂਬਰੀ ਕਮੇਟੀ ਬਣਾਉਣ ਤੋਂ ਬਾਅਦ ਉਹਨਾਂ ਨੇ ਜਿਹੜਾ ਪ੍ਰੈਸ ਕਾਨਫਰੰਸ ਕਰਕੇ ਜਣੀ ਇਹ ਕਿਹਾ ਹੈਗਾ ਵੀ ਅਸੀਂ ਤਾਂ ਗਏ ਆ ਇਹਨਾਂ ਆਗੂਆਂ ਕੋਲੇ, ਅਸੀਂ ਤਾਂ ਉਦੋਂ ਉਦੋਂ ਪਹਿਲਾਂ ਅਸੀਂ ਕਿਸੇ ਗੱਲ ਤੇ ਨਹੀਂ ਕੋਈ ਕਿੰਤੂ ਨਹੀਂ ਕੀਤਾ, ਲਗਾਤਾਰ ਪ੍ਰੋਗਰਾਮ ਤੇ ਪ੍ਰੋਗਰਾਮ ਦਿੱਤੇ ਨੇ, ਟੋਲ ਪਲਾਜ਼ੇ ਰੋਕੇ ਨੇ, ਮੰਤਰੀਆਂ ਦੇ ਇਹਨਾਂ ਦੇ ਬੀਜੇਪੀ ਦੇ ਲੋਕ ਆਗੂਆਂ ਦੇ ਘਰ ਘੇਰੇ ਹੈਗੇ ਨੇ, ਅਸੀਂ ਕੋਈ ਕਿੰਤੂ ਨਹੀਂ ਕੀਤਾ। ਪਰ ਜਦੋਂ ਉਹਨਾਂ ਨੇ ਕਿਹਾ ਹੈਗਾ ਵੀ ਇਸ ਕਰਕੇ ਵੀ ਆਹ ਅਸੀਂ ਤਾਂ ਫਲਾਣੇ ਆਗੂ ਕੋਲੇ, ਉਗਰਾਹਾਂ ਸਾਹਿਬ ਕੋਲੇ ਗਿਆ ਹੋਰ ਗਿਆ, ਉਦੋਂ ਅਸੀਂ ਕਿਹਾ ਹੈਗਾ ਵੀ ਇਹ ਇਸ ਕਰਕੇ ਨਹੀਂ ਆਏ ਹੈਗੇ ਏਕਤਾ ਵਾਸਤੇ, ਅਸੀਂ ਤਾਂ ਕਹਿੰਦੇ ਸੰਯੁਕਤ ਮੋਰਚੇ ਨੂੰ ਮਜ਼ਬੂਤ ਕਰਨ ਨਹੀਂ ਆਏ, ਕੱਲੀ ਕੱਲੀ ਜਥੇਬੰਦੀ ਨੂੰ ਕਹਿੰਦੇ ਸੀਗੇ ਵੀ ਤੁਸੀਂ ਇੱਧਰ ਆਓ। ਇਸ ਕਰਕੇ ਅਸੀਂ ਕਹਿੰਦੇ ਆ ਵੀ ਆਪਾਂ ਕੁੱਲ ਲੋਕ ਕੱਲ ਇਕੱਠੇ ਹੋ ਕੇ ਤਾਲਮੇਲਵੇਂ ਤਰੀਕੇ ਦੇ ਨਾਲ ਵੀ ਸੰਘਰਸ਼ ਲੜਿਆ ਜਾ ਸਕਦਾ, ਇਕੱਠੇ ਹੋ ਕੇ ਵੀ ਲੜਿਆ ਜਾ ਸਕਦਾ, ਆਪਾਂ ਏਕਤਾ ਵਾਲੀ ਗੱਲ ਨੂੰ ਅੱਗੇ ਵਧਾਈਏ।
ਠੀਕ ਹੈ, ਜਾਣੀ ਕਿ ਹੁਣ ਤੁਹਾਡਾ ਵੀ ਪ੍ਰਦਰਸ਼ਨ ਜਾਣੀ ਕਿ ਦਸ ਮਾਰਚ ਨੂੰ ਜਿਵੇਂ ਤੁਸੀਂ ਇਸ਼ਾਰਾ ਜਾਂ ਤਾਂ ਕਰਤਾ ਕਿ ਕਰੋਗੇ ਤੁਸੀਂ ਵੀ ਤਾਲਮੇਲ ਦਾ ਪ੍ਰੋਗਰਾਮ, ਜਿਵੇਂ ਵੀ ਐਸਕੇਐਮ ਵੱਲੋਂ ਕੋਈ ਗੱਲਬਾਤ ਹੋਈ?
ਬਿਲਕੁਲ ਬਿਲਕੁਲ ਕਰਾਂਗੇ।
ਠੀਕ ਹੈ, ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੀਨੀਅਰ ਆਗੂ, ਸੂਬੇ ਦੇ ਆਗੂ ਜਗਤਾਰ ਸਿੰਘ ਕਾਲਾਝਾੜ, ਜਿਨ੍ਹਾਂ ਨੇ ਦੱਸਿਆ ਕਿ ਸਾਡੇ ਪ੍ਰਦਰਸ਼ਨ ਲਗਾਤਾਰ ਚੱਲ ਰਹੇ ਨੇ, ਬਸ ਏਕਤਾ ਦੀ ਘਾਟ ਆ, ਏਕਤਾ ਲਈ ਅਸੀਂ ਕਦਮ ਅੱਗੇ ਵਧਾ ਰਹੇ ਹਾਂ, ਸੋ ਉਹਨਾਂ ਨੂੰ ਵੀ ਵਧਾਉਣੇ ਚਾਹੀਦੇ ਨੇ। ਕਿਤੇ ਨਾ ਕਿਤੇ ਗੱਲਬਾਤ ਫੁੱਟ ਦੀ ਵੀ ਸਾਹਮਣੇ ਆ ਰਹੀ ਆ, ਪਰ ਏਕਤਾ ਕਰਨ ਨੂੰ ਵੀ ਕਿਸਾਨ ਕਹਿ ਰਹੇ ਨੇ।
ਕਿ ਜਿਹੜੀਆਂ ਸਾਡੀਆਂ ਮੰਗਾਂ ਨੇ, ਸਾਡਾ ਦਿੱਲੀ ਕੂਚ ਕਰਨ ਦੀ ਜਿਹੜੀ ਪਲੈਨਿੰਗ ਆ ਉਹ ਸਾਡੀ ਹੈਗੀ ਆ। ਹੁਣ ਚੌਦਾਂ ਮਾਰਚ ਨੂੰ ਦੇਖਣਾ ਹੋਵੇਗਾ ਕਿ ਦਿੱਲੀ ਕੂਚ ਕਿਸਾਨ ਕਿਵੇਂ ਕਰਦੇ ਨੇ, ਕਿਸ ਤਰੀਕੇ ਨਾਲ ਕਰਦੇ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.